ਪਹਿਲਾ ਮੈਂ ਗੁਰਦਾਸਪੁਰ ਵਾਸੀਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼ਕਾਲ ਤੇ ਨਮਸਕਾਰ ਅੱਜ ਗੁਰਦਾਸਪੁਰ ਸ਼ਹਿਰ ਵਾਸਤੇ ਇੱਕ ਹੋਰ ਖੁਸ਼ਖਬਰੀ ਲੈ ਕੇ ਆਇਆ ਕਿਉਂਕਿ ਮੇਰੇ ਮਨ ਦੇ ਵਿੱਚ ਹਮੇਸ਼ਾ ਇਹ ਸੋਚ ਰਹਿੰਦੀ ਆ ਕਿ ਰਿਆਕਾਲ ਪੁਰਖ ਨੇ ਕੋਈ ਸਮਾਂ ਦਿੱਤਾ ਕਿ ਉਹ ਸਮਾਂ ਲੋਕਾਂ ਦੀ ਬਿਹਤਰੀ ਲਈ ਔਰ ਜੀਵਨ ਸਤਾਰ ਲੋਕਾਂ ਦੇ ਜੀਵਨ ਸਤਾਰ ਨੂੰ ਉੱਪਰ ਚੁੱਕਣ ਲਈ ਵਰਤਿਆ ਜਾਵੇ ਅੱਜ ਉਸ ਲੜੀ ਦੇ ਵਿੱਚ ਮੈਨੂੰ ਅਲਾਕਾ ਵਾਸੀਆਂ ਨਾਲ ਇਹ ਗੱਲ ਸਾਂਝੇ ਕਰਕੇ ਧਾਰਸ਼ ਵੀ ਆ ਮਨ ਨੂੰ ਤਸੱਲੀ ਵੀ ਆ ਕਿ ਜਿਹੜੀ ਸਾਡੇ ਸ਼ਹਿਰ ਦਾ ਵਿਕਾਸ ਕਈ ਸਾਲਾਂ ਤੋਂ ਰੁਕਿਆ ਸੀਗਾ ਔਰ ਖਾਸ ਕਰਕੇ ਲੋਕਾਂ ਦੇ ਪਾਣੀ ਦੇ ਨਿਕਾਸ ਦੀ ਕਈ ਏਰੀਆ ਦੇ ਵਿੱਚ ਪ੍ਰੋਬਲਮ ਸੀਗੀ ਸੀਵਰੇਜ ਦੀ ਘਾਟ ਸੀ ਵਾਟਰ ਸਪਲਾਈ ਦੀ ਘਾਟ ਸੀ ਅੱਜ ਉਹ ਜਿਹੜੀ ਸੀਵਰੇਜ ਕਈ ਇਲਾਕੇ ਐਸੇ ਸੀ ਜਿਹੜੇ ਮਿਹਨਤਕਸ਼ ਲੋਕਾਂ ਦੇ ਇਲਾਕੇ ਨੇ ਜਿੱਥੇ ਪਾਣੀ ਦਾ ਨਿਕਾਸ ਨਹੀਂ ਲੋਗ ਆਰਥਿਕ ਤੌਰ ਤੇ ਉਹਨੇ ਮਜ਼ਬੂਤ ਨਹੀਂ ਪਰ ਇਹਨਾਂ ਸਹੂਲਤਾਂ ਤੋਂ ਵਾਂਝੇ ਸੀ ਅੱਜ ਆਈਟੀਆਈ ਫਾਰ ਬॉयਜ਼ ਰਗਾਰਦਾਸਪੁਰ ਦਾ ਏਰੀਆ ਜਿਹੜੀ ਪਿਛਲੇ ਕਈ ਸਾਲਾਂ ਤੋਂ ਉਹ ਮੰਗ ਕਰਦੇ ਸੀ ਮੈਂ ਸਮਝਦਾ ਮੰਗ ਰਿਹਾ ਹਾਂ ਦੀ ਜ਼ਰੂਰਤ ਸੀ ਕਿ ਇਸ ਇਲਾਕੇ ਦੇ ਵਿੱਚ ਸੀਵਰੇਜ ਪਾਇਆ ਜਾਵੇ ਤਾਂ ਕਿ ਪਾਣੀ ਦਾ ਨਿਕਾਸ ਵਧੀਆ ਤਰੀਕੇ ਨਾਲ ਹੋ ਸਕੇ ਸੋ ਪਰਮੇਸ਼ਵਰ ਦੀ ਅਕਾਲਪੁਰਖ ਦੀ ਮਿਹਰ ਦੇ ਨਾਲ ਔਰ ਲੋਕਾਂ ਦੇ ਅਸ਼ੀਰਵਾਦ ਨਾਲ ਅੱਜ ਅਰਬਨ ਇਨਫਰਾਸਟ੍ਰਕਚਰ ਡਿਵੈਲਪਮੈਂਟ ਫੰਡ ਵਿੱਚੋਂ 10 ਕਰੋੜ ਰੁਪਈਆ ਭਗਵੰਤ ਮਾਨ ਜੀ ਦੀ ਸਰਕਾਰ ਵੱਲੋਂ ਆਈਟੀਆਈ ਬॉयਜ਼ ਦੇ ਵਿੱਚ ਸੀਵਰੇਜ ਪਾਪਲ ਲਈ ਮਨਜ਼ੂਰ ਹੋ ਗਿਆ ਇਸ ਲਈ ਦਿਲ ਦੀਆਂ ਗਰਾਈਆਂ ਤੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਡੇ ਲੋਕਲ ਬਾਡੀਜ਼ ਮਿਨਿਸਟਰ ਡਾਕਟਰ ਰੋਜ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਬਹੁਤ ਪੁਰਾਣੀ ਜਿਹੜੀ ਲੋਕਾਂ ਦੀ ਲੋੜ ਸੀ ਜ਼ਰੂਰਤ ਸੀਗੀ ਜਿਹੜੇ ਲੋਕੀ ਇਹ ਸਹੂਲਤ ਤੋਂ ਵਾਂਝੇ ਸਨ ਔਰ ਸਾਰੇ ਆਈਟੀਆਈ ਦਾ ਏਰੀਆ ਔਰ ਬੋਇਲ ਜੀਟੀ ਰੋਡ ਤੋਂ ਲੈ ਕੇ ਖੱਬੇ ਸੱਜੇ ਇਹ ਸਾਰਾ ਜਿਹੜਾ 10 ਕਰੋੜ ਰੁਪਏ ਇਹਦੇ ਲਈ ਮਨਜ਼ੂਰ ਹੋ ਗਿਆ ਔਰ ਇਹਦੇ ਜਿਹੜੀ ਟੈਕਨੀਕਲ ਅਸੈਸਮੈਂਟ ਵਾਸਤੇ ਪ੍ਰੋਜੈਕਟ ਜਿਹੜਾ ਚਲੇ ਗਿਆ ਔਰ ਮੈਂ ਆਸ ਕਰਦਾ ਕਿ ਇਸ ਮਹੀਨੇ ਦੇ ਅਖੀਰ ਦੇ ਵਿੱਚ ਇਹਦੇ ਜਿਹੜੇ ਟੈਂਡਰ ਨੇ ੌਲਾਦ ਤੇ ਜਾਣਗੇ ਸੋ ਤਕਰੀਬਨ 21-22 ਦਿਨ ਟੈਂਡਰ ਨੂੰ ਲੱਗਦੇ ਨੇ ਕੁਝ ਫਾਰਮੈਲਿਟੀਜ਼ ਹੋਰ ਹੁੰਦੀਆਂ ਨੇ ਉਹ ਕਰਨ ਤੋਂ ਬਾਅਦ ਜੁਲਾਈ ਐਂਡ ਤੱਕ ਇਹ ਜਿਹੜਾ ਸੀਵਰੇਜ ਦਾ ਕੰਮ ਹੈ ਆਲਟੀਆਈ ਦੇ ਏਰੀਆ ਵਾ ਉਹ ਸਾਰਾ ਕੰਪਲੀਟ ਹੋਏਗਾ ਇੱਕ ਇੱਕ ਗਲੀ ਉਹਦੇ ਵਿੱਚੋਂ ਲਈ ਜਾਊਗੀ ਔਰ ਕਰਾ ਲੂ ਇਹ ਜਿਹੜੇ ਪਾਣੀ ਦੇ ਨਿਕਾਸ ਦੀ ਪ੍ਰੋਬਲਮ ਕਿਸੇ ਕਈ ਸਾਲਾਂ ਤੋਂ ਸਿੱਗੀ ਉਹ ਦੂਰ ਹੋਵੇਗੀ ਦੂਸਰੀ ਮੇਰੀ ਬੇਨਤੀ ਆ ਵੀ ਇਸ ਤੋਂ ਇਲਾਵਾ ਕਈ ਸਾਰੇ ਹੋਰ ਇਲਾਕੇ ਗੁਰਦਾਸਪੁਰ ਦੇ ਨਗਰ ਕਾਉਂਸਲ ਦੀ ਲਿਮਟ ਦੇ ਵਿੱਚ ਨੇ ਜਿਹੜੇ ਹਜੇ ਵੀ ਸੀਵਰੇਜ ਤੋਂ ਵਾਂਝੇ ਨੇ ਮੇਰੀ ਮਰਾਜ਼ ਨਵੀਂਪੁਰ ਕਲੋਨੀ ਆ ਉਹ ਇਲਾਕੇ ਹਿੱਸਾ ਵਾ ਕਰਾਲੇ ਦਾ ਹਿੱਸਾ ਵਾ ਕੋਠੇ ਘਰਾਲਾ ਵਾ ਇਸ ਤੋਂ ਇਲਾਵਾ ਕੁਝ ਏਰੀਆ ਬਾਬੂਵਾਲ ਦਾ ਰਹਿ ਗਿਆ ਉਹਨਾਂ ਵਾਲੇ ਸਮੇਂ ਦੇ ਵਿੱਚ ਮੇਰੀ ਫਿਰ ਪੂਰਜੋਰ ਕੋਸ਼ਿਸ਼ ਰਹੂਗੀ ਕਿ ਇਹਨਾਂ ਇਲਾਕੇ ਲਈ ਵੀ ਮੈਂ ਪੈਸੇ ਮਨਜ਼ੂਰ ਕਰਾ ਕੇ ਲਿਆ ਕੇ ਦਵਾ ਤਾਂ ਕਿ ਵਾਟਰ ਸਪਲਾਈ ਸੀਵਰੇਜ ਬੋਰਡ ਜਿਹੜਾ ਉਹ ਇਸ ਕੰਮ ਨੂੰ ਸ਼ੁਰੂ ਕਰ ਸਕੇ ਔਰ ਦੂਸਰੀ ਇੱਕ ਹੋਰ ਐਸੀ ਇਹ ਸਹੂਲਤ ਸੀ ਜਿਹਦੇ ਤੋਂ ਲੋਕ ਵੰਜੇ ਨੇ ਸਾਡਾ ਸ਼ਹਿਰ ਦਾ ਬਹੁਤ ਸਾਰਾ ਹਿੱਸਾ ਐਸਾ ਜਿਹਦੇ ਨੂੰ ਵਾਟਰ ਸਪਲਾਈ ਨਹੀਂ ਹੈਗੀ ਔਰ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਬੋਰ ਨੇ ਕੋ 70 ਫੁੱਟ ਤੋਂ ਲੈ ਕੇ 80 ਫੁੱਟ ਤੋਂ ਕੋ 90 ਫੁੱਟ ਤੋ ਸੋ ਪਾਣੀ ਬਹੁਤ ਜ਼ਿਆਦਾ ਪੀਣ ਵਾਸਤੇ ਠੀਕ ਨਹੀਂ ਹੁੰਦਾ ਔਰ ਲੋਕਾਂ ਨੂੰ ਕਈ ਵਾਰੀ ਬਿਮਾਰ ਹੋਣ ਦਾ ਵੀ ਡਰ ਰਹਿੰਦਾ ਸੋ ਉਸ ਲੜੀ ਦੇ ਵਿੱਚ ਮੈਂ ਕੋਸ਼ਿਸ਼ ਕਰਕੇ ਗੁਰਦਾਸਪੁਰ ਸ਼ਹਿਰ ਨੂੰ ਜਿਹੜਾ ਅੰਮ੍ਰਿਤ ਟੂ ਸਕੀਮ ਹੈ ਉਹਦੇ ਵਿੱਚ ਉਹਨੂੰ ਅਪਰੂਵ ਕਰਾ ਲਿਆ ਗਿਆ ਔਰ 36 ਕਿਲੋਮੀਟਰ ਜਿਹੜੀ ਲਾਈਨ ਹੈ ਵਾਟਰ ਸਪਲਾਈ ਦੀ ਉਹ ਜਿਹੜੀ ਆ ਗੁਰਦਾਸਪੁਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਖੁਸ਼ਾਈ ਜਾਊਗੀ ਔਰ ਇਹਦੇ ਤੇ ਤਕਰੀਬਨ 23.45 ਕਰੋੜ ਰੁਪਇਆ ਖਰਚ ਆਉਣ ਦਾ ਅਨੁਮਾਨ ਹੈ ਔਰ ਮੈਨੂੰ ਅੱਜ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਇਹ 23 ਕਰੋੜ 45 23 ਕਰੋੜ ਕਰੋੜ 23 ਕਰੋੜ 45 ਲੱਖ ਵਿੱਚੋਂ 18 ਕਰੋੜ ਦੇ ਜਿਹੜੇ ਟੈਂਡਰ ਨੇ ਉਹ ਲੱਗੇ ਨੇ ਔਰ ਉਹ 26 ਨੂੰ ਇਹ ਟੈਂਡਰ ਜਿਹੜੇ ਨੇ ਖੋਲਤੇ ਜਾਣਗੇ ਸੋ ਇੱਕ ਮਹੀਨਾ ਤੁਸੀਂ ਹੋਰ ਲਾ ਲਓ ਫਾਰਮੈਲਿਟੀਜ਼ ਪੂਰੀ ਕਰ ਦਿਆਂ ਕਿਉਂਕਿ ਪਹਿਲਾਂ ਫਾਰਮੈਲਿਟੀਜ਼ ਪੂਰੀ ਹੋਣ ਗਿਆ ਫਿਰ ਪਾਈਪ ਦੀ ਇਨਸਪੈਕਸ਼ਨ ਹੋਊਗੀ ਜਿਹਨੂੰ ਕੰਮ ਅਲੋਟ ਹੋਊਗਾ ਉਹ ਤੋਂ ਸਾਰਾ ਕਾਰ ਕਰਾ ਕੇ ਇਹ ਵੀ ਜਲਾਈ ਅਖੀਰ ਜੁਲਾਈ ਅਗਸਤ ਪਹਿਲੇ ਹਫਤੇ ਦੇ ਵਿੱਚ ਸ਼ੁਰੂ ਹੋ ਜਾਊਗਾ ਔਰ ਇਹਦੇ ਵਿੱਚ ਜਿਹੜੇ ਸ਼ਹਿਰ ਦੇ ਏਰੀਆ ਨੇ ਨਵੀਂ ਪੋਲਾ ਨਵੀਂਪੁਰ ਕਲੋਨੀਆ ਬਾਬੋ ਵਾਲਾ ਮਾਨਕੌਰ ਸਿੰਘਾ ਜੇਨ ਰੋਡ ਤੇ ਚੱਲੇ ਜਾਏ ਯਸ ਹਸਪੀਟਲ ਦੇ ਵਾਲੇ ਦੁਆਲੇ ਵਾਲਾ ਹਿੱਸਾ ਵਾ ਨਿਊ ਗੋਬਿੰਦ ਨਗਰ ਆ ਔਰ ਇਹ ਜਿਹੜੇ ਸਾਰੇ ਮਿਲਕ ਪਲਾਨ ਜਿਹੜਾ ਵੇਰਕ ਮਿਲਪਲਾਨ ਦਾ ਜੀਟੀ ਰੋਡ ਦੇ ਇਹਦੇ ਆਲੇ ਦੁਆਲੇ ਵਾਲਾ ਹਿੱਸਾ ਸੋ ਇਹ ਸਾਰੇ ਜਿਹੜੇ ਨੇ ਇਹ ਕਵਰ ਹੋਣਗੇ ਸੋ ਇਹ ਦੋਨੋਂ ਪ੍ਰੋਜੈਕਟ ਵਾਟਰ ਸਪਲਾਈ ਔਰ ਸੀਵਰੇਜ ਬੋਰਡ ਜਿਹੜਾ ਉਹ ਕਰੂਗਾ ਇਹਨਾਂ ਨੂੰ ਬਕਾਇਦਾ ਪੈਸੇ ਮੈਹਿਬੇ ਨੂੰ ਟ੍ਰਾਂਸਫਰ ਕਰਤੇ ਜਾਣਗੇ ਔਰ ਇਹ ਜਿਹੜਾ ਕੰਮ ਹੈ ਪ੍ਰੋਜੈਕਟ ਜਿਹੜਾ ਕਰਕੇ ਇਹਨਾਂ ਨੂੰ ਕੰਪਲੀਟ ਕਰੂਗਾ ਔਰ ਮੈਨੂੰ ਅੱਜ ਦੱਸਦਿਆਂ ਖੁਸ਼ੀ ਹੈ ਕਿ ਇਹ ਛੋਟੀਆਂ-ਛੋਟੀਆਂ ਬੁਲਦੀ ਸਹੂਲਤਾ ਸਗੀਆਂ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਜਾਂ ਜਿਹੜੇ ਉਹ ਲੋਕ ਜਿਹੜੇ ਪਿੱਛੇ ਸੱਤਾ ਦੇ ਵਿੱਚ ਸੀਗੇ ਉਹਨਾਂ ਨੇ ਇਹਨੂੰ ਗੋਲੀਆਂ ਰੱਖਿਆ ਇਹਨਾਂ ਵੱਲ ਧਿਆਨ ਨਹੀਂ ਦਿੱਤਾ ਔਰ ਲੋਕਾਂ ਦੇ ਜ਼ਿੰਦਗੀ ਦੇ ਬਿਹਤਰੀਨ ਸਾਲ ਜਿਹੜੀਆਂ ਚੀਜ਼ਾਂ ਅਜ ਤੋਂ ਕੁਝ ਸਾਲ ਪਹਿਲਾਂ ਮਿਲਣੀਆਂ ਚਾਹੀਦੀਆਂ ਸੀਗੀਆਂ ਉਹ ਅੱਜ ਮਿਲੀਆਂ ਇਹ ਤਾਂ ਹੀ ਸੰਭਵ ਹੋ ਸਕਿਆ ਕਿ ਬਾਈ ਦੇ ਵਿੱਚ ਇੱਕ ਪੰਜਾਬ 'ਚ ਬਦਲਾਅ ਆਇਆ ਔਰ ਉਸ ਬਦਲਾਅ ਦੇ ਸਦਕੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਜਿਹਦੀ ਅਗਵਾਈ ਮਾਰ ਜੋ ਮੁੱਖ ਮੰਤਰੀ ਭਗਵੰਤ ਮਾਨ ਜੀ ਕਰ ਰਹੇ ਨੇ ਔਰ ਉਹਨਾਂ ਨੇ ਆਮ ਆਦਮੀ ਦੇ ਦਿਲ ਦੀ ਸਾਰ ਲੈਂਦੇ ਹੋਏ ਇਹ ਸਹੂਤਾ ਜਿਹੜੀਆਂ ਨੇ ਦਿੱਤੀਆਂ ਨੇ 10 ਕਰੋੜ ਰੁਪਇਆ ਆਈਟੀਆਈ ਫਾਰ ਬॉयज ਸੀਵਰੇਜ ਵਾਸਤੇ ਖਰਚਾ ਜਾਊਗਾ 18 ਕਰੋੜ ਰੁਪਇਆ ਵਾਟਰ ਸਪਲਾਈ ਵੀ ਖਰਚਾ ਜਾਊਗਾ ਟੋਟਲ ਅਮਾਉਂਟ 32 ਕਰੋੜ 45 ਲੱਖ ਰੁਪਇਆ 36 ਕਿਲੋਮੀਟਰ ਜਿਹੜੀ ਆ ਲਾਈਨ ਜਿਹੜੀ ਆ ਹੋਊਗੀ ਸੋ ਇਹ ਜੀ ਮੈਂ ਪਰਮੇਸ਼ਵਰ ਅੱਗੇ ਇਹਨੂੰ ਅਰਦਾਸ ਕਰਨਾ ਕਿ ਪ੍ਰਮਾਤਮਾ ਹਮੇਸ਼ਾ ਬਲ ਬਖਸ਼ੇ ਲੋਕਾਂ ਦੇ ਮੁੱਦੇ ਜਿਹੜੇ ਨੇ ਛੁਕਦੇ ਰਹੀਏ ਔਰ ਉਹਨਾਂ ਨੂੰ ਹੱਲ ਕਰਾਉਂਦੇ ਰਹੀਏ ਇੱਕ ਵਾਰ ਫਿਰ ਮੈਂ ਆਪਣੇ ਨਾਗਰਿਕ ਵਾਸੀਆਂ ਨੂੰ ਗੁਰਦਾਸਪੁਰ ਵਾਸੀਆਂ ਨੂੰ ਹਮੇਸ਼ਾ ਆਪਣਾ ਪਰਿਵਾਰ ਸਮਝਿਆ ਮੇਰੇ ਪਰਿਵਾਰ ਦਾ ਹਿੱਸਾ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜਿੰਨੀ ਦੇਰ ਰਾਜਨੀਤਿਕ ਖੇਡਾਂ ਨਾਲ ਮੇਰੀ ਰਾਜਨੀਤੀ ਮੇਰੀ ਸੱਤਾ ਲੋਕਾਂ ਦੀ ਸੇਵਾ ਲਈ ਲੋਕਾਂ ਦੇ ਜੀਵਨ ਸਰ ਨੂੰ ਉੱਪਰ ਚੁੱਕ ਲਈ ਹੋਏਗੀ ਨਾ ਕਿ ਪਿਛਲੇ ਸਾਲਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਇਹ ਸੱਤਾ ਦਾ ਦੌੜੀ ਬਿਓ ਕਰਕੇ ਉਸ ਵਕਤ ਦੇ ਲੀਡਰਾਂ ਨੇ ਆਪਣੇ ਆਪ ਦੇ ਵਿੱਚ ਇਹਨੂੰ ਇੱਕ profession ਬਣਾਇਆ ਸੀ ਇੱਕ ਵਪਾਰ ਬਣਾਇਆ ਸੀਗਾ ਅੱਜ ਉਸ ਕੜੀ ਨੂੰ ਤੋੜਦੇ ਹੋਏ ਸੱਤਾ ਉਹ ਰਾਜਨੀਤੀ ਨੂੰ ਲੋਕਾਂ ਦੀ ਸੇਵਾ ਵੱਲ ਸਮਰਪਿਤ ਰਾਜਨੀਤੀ ਜਿਹੜੀ ਆ ਲੋਕ